ਸਤਿ ਸ਼੍ਰੀ ਅਕਾਲ ਜੀ, ਯੂਐਸਏ ਨਾਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ Gurdeep Singh. ਦੋਸਤੋ, ਇਸ ਸਮੇਂ ਅਸੀਂ ਲਾਈਵ ਹੋਏ ਹਾਂ ਜਲੰਧਰ ਦੇ ਪਠਾਨਕੋਟ ਚੌਂਕ ਤੋਂ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਜਿਹੜੇ ਆ ਈ ਰਿਕਸ਼ੇ ਜਿਹੜੇ ਆ ਰੋਕੇ ਜਾ ਰਹੇ ਆ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਈ ਰਿਕਸ਼ੇ ਵਾਲੇ ਨਾ ਤਾਂ ਨੰਬਰ ਪਲੇਟ ਰੱਖਦੇ ਆ, ਨਾ ਆਰਸੀ ਰੱਖਦੇ ਆ ਤੇ ਬਾਈਕ ਦੀ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਵੀ ਜਿਹੜੇ ਆ ਰਿਕਸ਼ੇ ਵਾੜਦੇ ਹੋਏ ਨਜ਼ਰ ਆਉਂਦੇ ਆ। ਸੋ ਇੱਕ ਤੁਹਾਨੂੰ ਈ ਰਿਕਸ਼ਾ ਦਿਖਾਉਂਦੇ ਆ ਜਿਹਦੇ ਵਿੱਚ ਭੱਠੇ ਲੱਦੇ ਹੋਏ ਆ, ਜਦਕਿ ਸਵਾਰੀਆਂ ਵਾਲੀ ਚੀਜ਼ਾਂ ਦੇ ਵਿੱਚ ਅਸੀਂ ਭੱਠੇ ਵਗੈਰਾ ਨਹੀਂ ਲੱਦ ਸਕਦੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਈ ਰਿਕਸ਼ੇ ਦਾ ਜਿਹੜਾ ਇਸਤੇਮਾਲ ਹੈ ਕਿਸ ਤਰ੍ਹਾਂ ਕੀਤਾ ਜਾ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਹੀ ਵਿਅਕਤੀ ਨੂੰ ਰੋਕਿਆ, ਉਸ ਤੋਂ ਬਾਅਦ ਨਾਲ ਹੀ ਵਿਅਕਤੀ ਨੇ ਜਿਹੜਾ ਕੰਨ ਦੇ ਉੱਤੇ ਫਟਾਫਟ ਫੋਨ ਲਾ ਲਿਆ ਕਿ ਮੈਂ ਤੁਹਾਡੀ ਹੁਣੇ ਕਿਸੇ ਪ੍ਰਧਾਨ ਦੇ ਨਾਲ ਜਿਹੜੀ ਹੈ ਗੱਲਬਾਤ ਕਰਵਾ ਦਿੰਦਾ ਹੈ, ਇਹ ਆਟੋ ਜਿਹੜੇ ਆ ਸਾਡੇ ਇਸੇ ਤਰ੍ਹਾਂ ਚੱਲਣਗੇ ਸ਼ਹਿਰ ਦੇ ਵਿੱਚ। ਸੋ ਉੱਥੇ ਦੂਜੇ ਬੰਨੇ ਵੀ ਤੁਹਾਨੂੰ ਦਿਖਾ ਦਿੰਦਾ ਇੱਕ ਹੋਰ ਜਿਹੜਾ ਵਾ ਈ ਰਿਕਸ਼ਾ ਰੋਕਿਆ ਹੋਇਆ ਜਿਹਦੀ ਤੇ ਨਾਂ ਦਾ ਨੰਬਰ ਪਲੇਟ ਹੈ। ਇਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਈ ਰਿਕਸ਼ੇ ਵਾਲੇ ਜਿਹੜੇ ਆ ਹੁਣ ਮੁਲਾਜ਼ਮਾਂ ਦੇ ਨਾਲ ਜਿਹੜੀ ਆ ਫੋਨ ਦੇ ਉੱਤੇ ਜਿਹੜੀ ਗੱਲ ਕਰਵਾ ਰਹੇ ਆ। ਹੈਰਾਨਗੀ ਵਾਲੀ ਗੱਲ ਹੈ, ਜਲੰਧਰ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਆ ਕਮਰਸ਼ੀਅਲ ਵਾਹੀਕਲ ਹੈ ਜਿਹੜੇ ਉਹ ਰੋਡ ਦੇ ਉੱਤੇ ਤਰਦੇ ਪਏ ਆ, ਜਿਹਦੇ ਕਰਕੇ ਲੋਕਾਂ ਦੀ ਜਾਨ ਨੂੰ ਵੀ ਖਤਰਾ ਹੁੰਦਾ ਹੈ। ਪਿਛਲੇ ਸਮੇਂ ਤੁਹਾਨੂੰ ਜਿਹੜੀ ਵੀਡੀਓ ਦਿਖਾਈ ਗਈ ਸੀ, ਦੇਖਿਆ ਸੀ ਕਿਸ ਤਰ੍ਹਾਂ ਈ ਰਿਕਸ਼ਾ ਵਾਲੇ ਜਿਹੜੇ ਵਿਅਕਤੀ ਆ ਬਾਹਾਂ ਤੇ ਟੀਕੇ ਲਾ ਕੇ ਜਿਹੜੇ ਆ ਸਵਾਰੀਆਂ ਜਿਹੜੀਆਂ ਲੈ ਕੇ ਜਾ ਰਹੇ ਸੀ, ਕਈਆਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਲੋਕਾਂ ਦੀ ਜਿਹੜੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ। ਸੋ ਇੱਕ ਹੋਰ ਈ ਰਿਕਸ਼ਾ ਹੁਣ ਤੁਹਾਨੂੰ ਦਿਖਾਉਂਦੇ ਹਾਂ ਜਿਹਦੇ ਵਿੱਚ ਪੱਠੇ ਲੱਦੇ ਹੋਏ ਆ, ਜਦਕਿ ਗੈਰ ਕਾਨੂੰਨੀ ਜਿਹੜੇ ਆ ਭੱਠੇ ਲੱਦ ਕੇ ਜਿਹੜੇ ਆ ਨਹੀਂ ਲੈ ਕੇ ਜਾ ਸਕਦੇ। ਸੋ ਦੂਜੇ ਬੰਨੇ ਵੀ ਇੱਕ ਈ ਰਿਕਸ਼ਾ ਦਿਖਾਉਂਦੇ ਆ ਜਿਹਦੇ ਪੇਪਰ ਵੀ ਹੈ ਨਹੀਂ ਤੇ ਨਾ ਹੀ ਨੰਬਰ ਪਲੇਟ ਜਿਹੜੀ ਹੈ ਇਹਦੇ ਅੱਗੇ ਲੱਗੀ ਹੋਈ ਹੈ। ਸੋ ਦੇਖ ਸਕਦੇ ਹੋ ਨਾ ਤਾਂ ਇਹਦੇ ਅੱਗੇ ਨੰਬਰ ਪਲੇਟ ਹੈ, ਪਿੱਛੇ ਵੀ ਨਾ ਪਰ ਅੱਗੇ ਜਿਹੜੀ ਹੈ ਨੰਬਰ ਪਲੇਟ ਬਿਲਕੁਲ ਵੀ ਨਹੀਂ ਲੱਗੀ ਹੋਈ। ਸੋ ਉੱਥੇ ਹੀ ਦੱਸ ਦਈਏ ਕਿ ਸਰਕਾਰ ਵੱਲੋਂ ਜਿਹੜੇ ਆ ਪ੍ਰਸ਼ਾਸਨ ਵੱਲੋਂ ਜਿਹੜੇ ਆਨਲਾਈਨ ਚਲਾਨ ਵੀ ਜਿਹੜੇ ਸ਼ੁਰੂ ਕਰ ਦਿੱਤੇ ਗਏ ਆ, ਜਿਹਦੇ ਵਿੱਚ ਅੱਗੇ ਜੇ ਨੰਬਰ ਪਲੇਟ ਲੱਗੀ ਹੋਏਗੀ ਤਾਂ ਜਿਹੜਾ ਆ ਚਲਾਨ ਕੀਤਾ ਜਾਏਗਾ। ਸੋ ਅੱਗੇ ਇਹਨਾਂ ਦੇ ਨੰਬਰ ਪਲੇਟ ਨਹੀਂ ਲੱਗੀ। ਸੋ ਅੱਗੇ ਅੱਗੇ ਜਿਹੜੀ ਆ ਬਿਲਕੁਲ ਜਿਹੜੀ ਈ ਰਿਕਸ਼ਾ ਦੇ ਨੰਬਰ ਪਲੇਟ ਲੱਗੀ, ਜਿਹਦੇ ਕਰਕੇ ਜਿਹੜੇ ਆ ਈ ਰਿਕਸ਼ੇ ਜਿਹੜੀ ਹੈ ਰੋਂਗ ਸਾਈਡ ਤੋਂ ਆਉਂਦੇ ਆ। ਹੁਣ ਵੀ ਤੁਹਾਨੂੰ ਰਿਕਸ਼ਾ ਦਿਖਾਉਂਦੇ ਆ ਜੋ ਕਿ ਇੱਕ ਰੋਂਗ ਸਾਈਡ ਤੋਂ ਆਇਆ। ਦੇਖ ਸਕਦੇ ਹੋ ਕਿ ਗਲਤ ਜਗ੍ਹਾ ਤੋਂ ਜਿਹੜਾ ਇਹ ਈ ਰਿਕਸ਼ਾ ਆਇਆ ਰੋਂਗ ਸਾਈਡ ਤੋਂ ਆਇਆ, ਜਦ ਕਿ ਘੁੰਮ ਕੇ ਜਾਣਾ ਚਾਹੀਦਾ ਸੀਗਾ। ਉੱਥੇ ਜਦੋਂ ਰੋਂਗ ਸਾਈਡ ਤੋਂ ਇਸ ਤਰ੍ਹਾਂ ਈ ਰਿਕਸ਼ੇ ਆਉਂਦੇ ਆ ਤੇ ਜਿਹੜੇ ਐਕਸੀਡੈਂਟ ਦੀ ਜਿਹੜੀਆਂ ਵਾਰ ਜਿਹੜੀ ਐਕਸੀਡੈਂਟ ਹੋਣ ਦੇ ਚਾਂਸਸ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਆ ਵੱਧ ਜਾਂਦੇ ਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਮੁਲਾਜ਼ਮ ਜਿਹੜੇ ਆ ਕਾਰਵਾਈ ਬੜੀ ਚੁਸਤੀ ਦੇ ਨਾਲ ਤੇ ਬੜੀ ਇਮਾਨਦਾਰੀ ਨਾਲ ਜਿਹੜੀ ਕਾਰਵਾਈ ਹੈ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਹੁਣ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਜਿਹੜੇ ਨਵੇਂ ਪੁਲਿਸ ਕਮਿਸ਼ਨਰ ਜਿਹੜੇ ਆਏ ਨੇ ਧਰਮਪ੍ਰੀਤ ਕੌਰ ਜੀ, ਉਹਨਾਂ ਵੱਲੋਂ ਜਿਹੜੇ ਆ ਨਿਰਦੇਸ਼ ਜਾਰੀ ਕੀਤੇ ਗਏ ਹੈ ਲੋਕਾਂ ਦੀ ਸੁਰੱਖਿਆ ਨੂੰ ਜਿਹੜਾ ਧਿਆਨ ਦੇ ਰੱਖਿਆ ਜਾਵੇ। ਜਿਹੜੇ ਈ ਰਿਕਸ਼ੇ ਆ ਗੈਰ ਕਾਨੂੰਨੀ ਤੌਰ ਤੇ ਜਿਹੜੇ ਚੱਲ ਰਹੇ ਆ, ਜਿਸ ਤਰ੍ਹਾਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਵੀ ਭੱਠੇ ਲੱਦੇ ਹੋਏ ਆ।
ਮਾਈਕ ਨਹੀਂ ਚੱਲਦਾ ਪਿਆ।
ਸੋ ਤਸਵੀਰਾਂ ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਆ। ਦੂਜਾ ਮਾਈਕ ਕੱਢ ਕਿੱਟ ਤੋਂ ਜਲਦੀ।
ਅੱਛਾ।
ਸੋ ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਨਵੇਂ ਦਰਸ਼ਕ ਇਸ ਟਾਈਮ ਸਾਡੇ ਨਾਲ ਜੁੜੇ ਆ। ਸੋ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆ ਆਟੋ ਵਾਲਾ, ਇਹ ਵੀ ਜਿਹੜਾ ਰੋਂਗ ਸਾਈਡ ਦੇ ਵਿੱਚੋਂ ਜਿਹੜੇ ਆ ਰਹੇ ਆਟੋ ਜਿਹੜੇ ਜਿੰਨੇ ਵੀ ਹੈਗੇ ਆ। ਸੋ ਇਹ ਤਸਵੀਰਾਂ ਜਲੰਧਰ ਪਠਾਨਕੋਟ ਚੌਂਕ ਦੀਆਂ ਨੇ। ਸੋ ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ। ਇੱਕ ਹੋਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹਦੇ ਵਿੱਚ ਮੱਝ ਲੱਦੀ ਹੋਈ ਹੈ। ਇੱਕ ਵਾਰੀ ਫੇਰ ਦੱਸ ਦਈਏ, ਇਸ ਸਮੇਂ ਅਸੀਂ ਮੌਜੂਦ ਹਾਂ ਜਲੰਧਰ ਪਠਾਨਕੋਟ ਚੌਂਕ ਦੇ ਵਿੱਚ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ। ਉੱਥੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਵਾਹੀਕਲਸ ਆ ਉਹ ਰੋਂਗ ਸਾਈਡ ਤੋਂ ਵੀ ਜਿਹੜੇ ਆ ਰਹੇ ਆ। ਸੋ ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕੀ ਕਾਰਵਾਈ ਕਰਦਾ ਹੈ। ਸੋ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਮੌਕੇ ਤੇ ਮੌਜੂਦ ਹੈ, ਲੋਕੀ ਜਿਹੜੇ ਆ ਉਹ ਸਾਰੇ ਰੋਕੇ ਹੋਏ ਨੇ। ਬ੍ਰਦਰ, ਲਾਇਸੈਂਸ ਵਗੈਰਾ ਕੁਝ ਨਹੀਂ ਹੈਗਾ ਤੁਹਾਡੇ ਕੋਲ?
ਸਰ, ਮੈਂ ਅੱਜ ਜਾ ਕੇ ਸਟਾਰਟ ਕੀਤਾ ਹੈ ਚਲਾਣਾ, ਮੈਂ ਬਣਵਾਉਣਾ ਹੈ, ਅੱਜ ਮੇਰਾ ਪਹਿਲਾ ਦਿਨ ਹੈ।
ਲਾਇਸੈਂਸ ਹੈ ਨਹੀਂ ਤੁਹਾਡੇ ਕੋਲ? ਪਰ ਵਿਦਆਊਟ ਲਾਇਸੈਂਸ ਤੁਸੀਂ ਚਲਾ ਹੀ ਨਹੀਂ ਸਕਦੇ ਨਾ ਭਾਜੀ।
ਉਹ ਗੱਲ ਮੈਂ ਮੰਨਦਾ ਆ, ਮੈਂ ਬਣਵਾਉਣ ਨੂੰ ਮੈਂ ਅੱਜ ਸਟਾਰਟ ਕੀਤਾ, ਮੈਂ ਬਸ ਬਣਵਾਉਣਾ ਹੀ ਸੀਗਾ।
ਆਰਸੀ ਹੈਗੀ ਇਹਦੀ?
ਇਹਦਾ ਸਾਰਾ ਕੁਝ ਹੈਗਾ, ਇਹਦੇ ਮਾਲਕ ਕੋਲ ਹੈਗਾ, ਮੈਂ ਮਾਲਕ ਨੂੰ ਫੋਨ ਕਰਦਾ, ਮਾਲਕ ਆ ਰਿਹਾ ਇੱਥੇ। ਸਾਰਾ ਕੁਝ ਲੈ ਉਹ ਬਈ, ਉਹ ਟੁੱਟ ਗਿਆ, ਉਹ ਨੰਬਰ ਪਲੇਟ ਟੁੱਟ ਗਿਆ, ਮੈਨੂੰ ਆਪ ਨਹੀਂ ਪਤਾ ਲੱਗਾ, ਮੈਂ ਸਵੇਰੇ ਦੇਖਿਆ ਹੀ ਨਹੀਂ, ਮੇਰੇ ਨਿਗਾਹ 'ਚ ਨਹੀਂ ਆਇਆ।
ਤੇ ਇਹਦੇ ਅੱਗੇ ਨੰਬਰ ਪਲੇਟ ਵੀ ਹੈ ਨਹੀਂ ਬ੍ਰਦਰ?
ਅੱਗੇ ਪਿੱਛੇ ਸਾਰਾ ਕੁਝ ਲੱਗਾ ਹੋਇਆ, ਪਿੱਛੇ ਨੰਬਰ ਪਲੇਟ ਲੱਗਾ ਹੋਇਆ।
ਪਿੱਛੇ ਨੰਬਰ ਪਲੇਟ ਹੈਗੀ ਤੁਹਾਡੇ ਬਿਲਕੁਲ।
ਉਹ ਅੱਗੇ ਟੁੱਟ ਗਿਆ ਹੋਇਆ, ਉਹ ਲਵਾਉਣਾ ਹੈ ਅਸੀਂ। ਮੈਨੂੰ ਉਹਨਾਂ ਨੇ ਦੱਸਿਆ ਨਹੀਂ ਕਿ ਅੱਗੇ ਨੰਬਰ ਵਾਲੀ, ਅੱਗੇ ਵਾਲੇ ਨੰਬਰ ਪਲੇਟ ਟੁੱਟ ਗਈ ਆ।
ਠੀਕ ਹੈ, ਚਲੋ, ਪਰ ਵਿਦਆਊਟ ਲਾਇਸੈਂਸ ਤੁਸੀਂ ਚਲਾ ਨਹੀਂ ਨਾ ਸਕਦੇ। ਕੱਲ੍ਹ ਨੂੰ ਮੰਨ ਲਓ ਤੁਹਾਡੇ ਕਰਕੇ ਕਿਸੇ ਦਾ ਕੋਈ ਐਕਸੀਡੈਂਟ ਹੁੰਦਾ ਹੈ, ਕੁਝ ਹੁੰਦਾ ਹੈ, ਉਹਦੇ ਵਿੱਚ ਤੁਹਾਨੂੰ ਦਿੱਕਤ ਆਣੀ, ਤੁਹਾਡੇ ਕੋਲ ਲਾਇਸੈਂਸ, ਤੁਹਾਡੀ ਜ਼ਮਾਨਤ ਹੀ ਨਹੀਂ ਹੋਣੀ ਮੌਕੇ ਤੇ।
ਹਾਂਜੀ, ਹਾਂਜੀ, ਹਾਂਜੀ।
ਕਿਤੇ ਨਾ ਕਿਤੇ ਤੁਹਾਨੂੰ ਵੀ ਦਿੱਕਤ ਆ ਜਾਣੀ ਉਸ ਚੀਜ਼ ਦੀ ਨਾ।
ਬਿਲਕੁਲ,
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਿਅਕਤੀ ਹੈ ਆਪਣੀ ਗਲਤੀ ਮੰਨਦੇ ਆ ਕਿ ਮੇਰੇ ਕੋਲ ਲਾਇਸੈਂਸ ਜਿਹੜਾ ਨਹੀਂ ਹੈਗਾ, ਪਰ ਨੰਬਰ ਪਲੇਟ ਦਾ ਜਿਹੜਾ ਵਿਅਕਤੀ ਦਾ ਕਹਿਣਾ ਇਹ ਹੈ ਕਿ ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ ਕਿ ਨੰਬਰ ਪਲੇਟ ਸੀਗੀ ਜਾਂ ਨਹੀਂ ਸੀਗੀ, ਮੈਂ ਅੱਜ ਹੀ ਜਿਹੜਾ ਆ ਉਹ ਈ ਰਿਕਸ਼ਾ ਜਿਹੜਾ ਆ ਉਹ ਲਿੱਤਾ ਆ। ਸੋ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਇਹ ਤੇ ਤਰਸੇਮ ਲਾਲ।
ਤਰਸੇਮ ਸਾਹਿਬ, ਜਿਹੜੇ ਹੁਣ ਤੁਸੀਂ ਵਿਅਕਤੀ ਰੋਕੇ ਹੈਗੇ ਆ, ਪਹਿਲੀ ਗੱਲ ਕਮਰਸ਼ੀਅਲ ਯੂਜ਼ ਕਰ ਰਹੇ ਆ, ਭੱਠੇ ਵਗੈਰਾ ਸਾਰੇ ਇਹਨਾਂ ਨੇ ਲੱਦੇ ਹੋਏ ਆ।
ਹਾਂਜੀ ਹਾਂਜੀ।
ਤੇ ਦੂਜੇ ਜਿਹੜੇ ਵਿਅਕਤੀ ਆ ਉਹਨਾਂ ਦੇ ਅੱਗੇ ਨੰਬਰ ਪਲੇਟ ਵੀ ਹੈ ਨਹੀਂ, ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ।
ਉਹ ਨੰਬਰ ਪਲੇਟ ਕਰਕੇ ਚੈੱਕ, ਹਾਂਜੀ, ਨੰਬਰ ਪਲੇਟ ਕਰਕੇ ਚੈੱਕ ਕੀਤਾ ਗਿਆ, ਪਰ ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ, ਨਾ ਉਹਦੇ ਕੋਲ ਆਰਸੀ।
ਕੀ ਕਾਰਵਾਈ ਸਰ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਹੁਣ?
ਇਹ ਈ ਰਿਕਸ਼ਾ ਬੰਦ ਕੀਤਾ ਨਾ।
ਤੇ ਸਰ, ਜਿਹੜਾ ਨਾਲ ਦਾ ਈ ਰਿਕਸ਼ਾ ਜਿਹਦੇ ਵਿੱਚ ਭੱਠੇ ਤੁਸੀਂ ਦੇਖ ਸਕਦੇ ਹੋ ਜਿਹੜੇ ਲੱਦੇ ਹੋਏ ਆ, ਇਹ ਸਰ ਰੋਂਗ ਸਾਈਡ ਤੋਂ ਵੀ ਆ ਰਿਹਾ ਸੀਗਾ, ਇਹਨਾਂ ਦੇ ਕੋਲ ਕਿਹੜੇ ਡਾਕੂਮੈਂਟਸ ਹੈਗੇ ਤੇ ਕਿਹੜੇ ਨਹੀਂ ਹੈਗੇ?
ਇਹਨਾਂ ਕੋਲ ਵੀ ਪੇਪਰ ਹੈ ਨਹੀਂ ਕੋਈ ਵੀ।
ਤੇ ਤੁਹਾਡੇ ਵੱਲੋਂ ਬਾਉਂਡ ਕੀਤਾ ਜਾਏਗਾ ਸਰ?
ਇਹ ਵੀ ਬੌਂਡ ਹੋ ਗਿਆ ਬਿਨਾਂ ਕਾਗਜ਼, ਬੌਂਡ ਹੋ ਗਏ ਦੋਨੇ ਬੰਦ ਕਰ।
ਬਾਉਂਡ ਕਰ ਦਿੱਤਾ ਸਰ ਕਿ ਜੇ ਕਰਨਾ ਹੈ? ਪੇਪਰ ਦਿਖਾ ਸਕਦੇ ਹੋ ਸਰ ਜਿੱਥੇ ਬਾਉਂਡ ਕਰ ਦਿੱਤਾ ਗਿਆ?
ਪੇਪਰ ਆ ਦਿਖਾ ਦਿੰਦੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਪੇਪਰ ਜਿਹੜੇ ਆ ਉਹ ਬਾਉਂਡ, ਜਿਹੜੇ ਪੇਪਰ ਜਿਹੜੇ ਇਹਨਾਂ ਕੋਲ ਨਹੀਂ ਮਿਲੇ ਤੇ ਜਿਹੜੇ ਵਾਹੀਕਲ ਆ ਇਹਨਾਂ ਦੇ ਉਹ ਜਿਹੜੇ ਆ ਬਾਉਂਡ ਕਰ ਦਿੱਤੇ ਗਏ ਆ। ਸੋ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਜਿਹੜਾ ਆ ਇਸ ਟਾਈਮ ਜਿਹੜਾ ਐਕਟਿਵ ਹੋਇਆ ਆ।
ਬੰਦ ਕੀਤਾ ਕਰ ਦਿੱਤਾ ਗਿਆ।
ਸੋ ਤੁਹਾਨੂੰ ਦੱਸ ਦਈਏ ਕਿ ਉੱਥੇ ਤਰਸੇਮ ਜੀ ਦਾ ਕਹਿਣਾ ਇਹ ਹੈ ਕਿ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਜਿਹੜੇ ਇਹਨਾਂ ਦੇ ਈ ਰਿਕਸ਼ੇ। ਸੋ ਦੇਖ ਸਕਦੇ ਹੋ ਕਿ ਜਿਹੜੇ ਸਮਾਨ ਜਿਹੜਾ ਲੱਦਿਆ ਹੋਇਆ, ਜਦ ਕਿ ਇਸ ਈ ਰਿਕਸ਼ੇ ਦੇ ਵਿੱਚ ਇਸ ਤਰ੍ਹਾਂ ਦਾ ਸਮਾਨ ਨਹੀਂ ਲੱਦ ਕੇ ਜਾ ਸਕਦੇ, ਸਵਾਰੀਆਂ ਵਾਸਤੇ ਬਣਾਇਆ ਗਿਆ। ਸੋ ਤਰਸੇਮ ਜੀ ਨਾਲ ਇੱਕ ਵਾਰੀ ਫਿਰ ਜਿਹੜੀ ਗੱਲਬਾਤ ਕਰ ਲੈਂਦੇ ਆ। ਸਰ, ਇਹ ਚਲਾਨ ਜਿਹੜੇ ਸਿਰਫ ਅੱਜ ਹੀ ਕੀਤੇ ਜਾਣਗੇ ਜਾਂ ਅੱਗੇ ਵੀ ਤੁਹਾਡੇ ਤੋਂ ਦੁਬਾਰਾ ਇਹੀ ਚੀਜ਼ਾਂ ਚੱਲਦੀਆਂ ਰਹਿਣਗੀਆਂ?
ਨਹੀਂ, ਰੈਗੂਲਰ ਚੱਲਦੇ ਰਹਿੰਦੀ ਹੈ ਚੈਕਿੰਗ ਜਿਹੜੀ ਹੈ, ਰੈਗੂਲਰ ਚੱਲਦੀ ਰਹਿੰਦੀ ਹੈ ਤੇ ਇੱਦਾਂ ਹੀ ਜਿਹੜਾ ਮੰਨ ਲਓ ਗਲਤੀ ਕਰਦਾ, ਕਾਨੂੰਨ ਦੀ ਉਲੰਘਣਾ ਕਰਦਾ, ਉਹਨਾਂ ਨੂੰ ਬੰਦ ਕੀਤਾ ਜਾਂਦਾ।
ਸਰ, ਪਬਲਿਕ ਨੂੰ ਕਿਸੇ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਲਾਸਟ ਦੇ ਵਿੱਚ?
ਪਬਲਿਕ ਨੂੰ ਚਾਹੀਦਾ ਕਿ ਆਪਣੇ ਡਾਕੂਮੈਂਟ ਪੂਰੇ ਰੱਖਣ ਤੇ ਆਪਣਾ ਤੇ ਘਰਦਿਆਂ ਦੀ ਆਪਣੀ ਸੇਫਟੀ ਦਾ ਧਿਆਨ ਰੱਖਣਾ ਚਾਹੀਦਾ ਸਭ।
ਸੋ ਉੱਥੇ ਤੁਸੀਂ ਦੇਖਿਆ ਕਿ ਮੁਲਾਜ਼ਮ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉੱਥੇ ਮੁਲਾਜ਼ਮਾਂ ਦਾ ਕਹਿਣਾ ਇਹ ਹੈ ਕਿ ਜਿਹੜੀ ਟ੍ਰੈਫਿਕ ਦੀ ਜਿਹੜੀ ਉਲੰਘਣਾ ਨਾ ਕੀਤੀ ਜਾਵੇ। ਜੇ ਕੋਈ ਵਿਅਕਤੀ ਟ੍ਰੈਫਿਕ ਦੀ ਉਲੰਘਣਾ ਕਰੇਗਾ ਤੇ ਉਸ ਦੇ ਉੱਤੇ ਜਿਹੜੀ ਹੈ ਬਣਦੀ ਕਾਰਵਾਈ ਜਿਹੜੀ ਹੈ ਜ਼ਰੂਰ ਕੀਤੀ ਜਾਏਗੀ। ਸੋ ਜਲੰਧਰ ਵਾਸੀਆਂ ਨੂੰ ਵੀ ਇੱਕ ਜਿਹੜੀ ਹੈ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਟ੍ਰੈਫਿਕ ਦੇ ਜਿਹੜੇ ਰੂਲ ਹੈ ਜ਼ਰੂਰ ਫੋਲੋ ਕਰਨ ਤਾਂ ਕਿ ਤੁਹਾਨੂੰ ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਇਸੇ ਤਰ੍ਹਾਂ ਦੀਆਂ ਖਬਰਾਂ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।